ਸਾਬਕਾ ਗ੍ਰਹਿ ਮੰਤਰੀ Buta Singh ਖਿਲਾਫ ਟਿੱਪਣੀ ਕਰਨ ਦੇ ਮਾਮਲੇ ਦੇ ਵਿੱਚ Raja Warring ਦੇ ਵਕੀਲ ਘੱਟ ਗਿਣਤੀ ਕਮਿਸ਼ਨ ਦੇ ਅੱਗੇ ਪੇਸ਼ ਹੋਏ ਨੇ ਅਤੇ Raja Warring ਦਾ ਪੱਖ ਰੱਖਿਆ। ਦੱਸ ਦਈਏ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਮੌਕੇ ਪ੍ਰਚਾਰ ਦੇ ਦੌਰਾਨ ਸਾਬਕਾ ਗ੍ਰਹਿ ਮੰਤਰੀ Buta Singh ਨੂੰ ਲੈ ਕੇ Raja Warring ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਕਾਫੀ ਵਿਵਾਦ ਹੋਇਆ। ਸੋ ਉਹਨਾਂ ਨੂੰ ਹੁਣ ਘੱਟ ਗਿਣਤੀ ਕਮਿਸ਼ਨ ਅੱਗੇ ਪੇਸ਼ ਹੋਣ ਲਈ ਕਿਹਾ ਗਿਆ ਸੀ। ਸੋ Raja Warring ਦੇ ਵਕੀਲ ਨੇ ਜੋ ਜਸਵੀਰ ਸਿੰਘ ਗੜੀ ਦੇ ਅੱਗੇ ਪੇਸ਼ ਹੋਏ, ਜੋ ਚੇਅਰਮੈਨ ਨੇ ਘੱਟ ਗਿਣਤੀ ਕਮਿਸ਼ਨ ਦੇ, ਉਹਨਾਂ ਕਿਹਾ ਕਿ Raja Warring ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਕਮਿਸ਼ਨ ਅੱਗੇ ਪੇਸ਼ ਹੋਣਗੇ। Buta Singh ਖਿਲਾਫ ਜਾਤੀਵਾਦ ਟਿੱਪਣੀ ਕਰਨ ਦਾ ਇਹ ਮਾਮਲਾ ਹੈ। ਚੇਅਰਮੈਨ ਜਸਵੀਰ ਸਿੰਘ ਗੜੀ ਅੱਗੇ ਆਪਣਾ ਪੱਖ ਰੱਖਿਆ, ਯਾਨੀ ਕਿ Raja Warring ਦਾ ਪੱਖ ਹੈ ਜਿਹੜਾ ਉਹ ਵਕੀਲ ਨੇ ਰੱਖਿਆ ਹੈ। ਸੋ ਘੱਟ ਗਿਣਤੀ ਕਮਿਸ਼ਨ ਅੱਗੇ ਪੇਸ਼ ਹੋਣ ਪਹੁੰਚੇ ਨੇ ਅੱਜ ਅਰਸ਼ਦੀਪ ਸਿੰਘ ਖਡਿਆਲ। ਸੋ Raja Warring ਦੀ ਜਗ੍ਹਾ ਵਕੀਲ ਅਰਸ਼ਦੀਪ ਖਡਿਆਲ ਘੱਟ ਗਿਣਤੀ ਕਮਿਸ਼ਨ ਅੱਗੇ ਪੇਸ਼ ਹੋਏ ਨੇ। ਵਕਾਲਤਨਾਮਾ ਮੰਗੇ ਜਾਣ ਤੇ ਪੇਸ਼ ਨਹੀਂ ਕਰ ਸਕੇ ਖਡਿਆਲ। ਸਾਬਕਾ ਗ੍ਰਹਿ ਮੰਤਰੀ Buta Singh ਖਿਲਾਫ ਜਾਤੀਵਾਦ ਟਿੱਪਣੀ ਕਰਨ ਦੇ ਮਾਮਲੇ ਵਿੱਚ Raja Warring ਨੂੰ ਤਲਬ ਕੀਤਾ ਗਿਆ ਸੀ। ਸੋ ਹੁਣ ਦੇਖਣਾ ਹੋਵੇਗਾ ਜ਼ਿਮਨੀ ਚੋਣ ਤੋਂ ਬਾਅਦ Raja Warring ਕੀ ਘੱਟ ਗਿਣਤੀ ਕਮਿਸ਼ਨ ਅੱਗੇ ਪੇਸ਼ ਹੁੰਦੇ ਨੇ ਜਾਂ ਫਿਰ ਇਹ ਮਾਮਲਾ ਅੱਗੇ ਚੱਲਦਾ ਹੈ। ਸੋ Raja Warring ਪਿਛਲੇ ਦਿਨੀ ਕਾਫੀ ਘਿਰੇ, ਉਹਨਾਂ ਦੇ ਖਿਲਾਫ ਵੀ ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਟਿੱਪਣੀਆਂ ਕੀਤੀਆਂ। Raja Warring ਤੇ ਸਖਤ ਕਾਰਵਾਈ ਦੀ ਮੰਗ ਤਾਂ ਕੀਤੀ ਗਈ। Raja Warring ਨੇ ਇੱਕ ਬਿਆਨ ਦਿੱਤਾ ਸੀ ਜਿਸ ਨੂੰ ਲੈ ਕੇ ਵਿਵਾਦ ਹੋਇਆ। ਸੋ ਸਾਬਕਾ ਗ੍ਰਹਿ ਮੰਤਰੀ ਨੇ Buta Singh, ਜੋ ਉਹਨਾਂ ਖਿਲਾਫ ਟਿੱਪਣੀ ਕੀਤੀ ਗਈ, ਉਸ ਮਾਮਲੇ ਦੇ ਵਿੱਚ Raja Warring ਘਿਰਦੇ ਨਜ਼ਰ ਆ ਰਹੇ ਨੇ। ਉਹਨਾਂ ਦੀਆਂ ਮੁਸ਼ਕਲਾਂ ਘੱਟ ਹੋਣ ਦੀਆਂ ਨਾਮ ਨਹੀਂ ਲੈ ਰਹੀਆਂ। ਸੋ ਹੁਣ ਘੱਟ ਗਿਣਤੀ ਕਮਿਸ਼ਨ ਅੱਗੇ ਪੇਸ਼ ਨਾ ਹੋਣ ਕਰਕੇ ਉਹਨਾਂ ਦੇ ਵਕੀਲ ਪੇਸ਼ ਹੋਏ ਨੇ। ਸੋ ਵਕੀਲ ਨੇ ਆਪਣਾ ਪੱਖ ਰੱਖਿਆ। ਉਹਨਾਂ ਨੇ ਕਿਹਾ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਉਹ ਜ਼ਰੂਰ ਪੇਸ਼ ਹੋਣਗੇ। ਹੁਣ ਦੇਖਣਾ ਹੋਵੇਗਾ ਜ਼ਿਮਨੀ ਚੋਣ ਮੁਕੰਮਲ ਹੋਣ ਤੋਂ ਬਾਅਦ ਕੀ Raja Warring ਇਸ ਮਾਮਲੇ ਵਿੱਚ ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ।